ਉਹ ਨਾ ਬੋਲ ਇੱਧਰ ਇੱਧਰ ਮੂੰਹ ਕਰ ਨਾ ਬੋਲ ਨਾ ਬੋਲ ਨਾ ਕੀ ਤੇਰਾ
ਮੈਂ ਜੋ ਸ਼ਰਮ ਨਹੀਂ ਆਉਂਦੀ ਤੈਨੂੰ
ਭਾਈ ਗਲਤੀ ਹੋ ਗਈ
ਨਾ ਬੋਲ ਨਾ ਨਾ ਪੁੱਛਣ ਦਾ ਹੀ ਤੈਨੂੰ ਕੁਝ ਨਹੀਂ ਕਹਿੰਦੇ ਨਾ ਬੋਲ
ਤੇਰਾ ਪਿੰਡ ਕਿਹੜਾ ਦੱਸ
ਨਾ ਦੱਸ ਵਿਲਸਨ ਆ ਭਾਈ ਨਾ ਭਾਈ ਵਿਲਸਨ ਆ ਭਾਈ ਵਿਲਸਨ ਆ
ਉਹ ਨਾ ਦੱਸ ਹੈ
ਕਿਹੜਾ ਪਿੰਡ ਈ ਗਿੱਦੜ ਪਿੰਡੀ ਪਿੰਡ ਕਹਿੰਦਾ ਵਿਲਸਣ
ਕਿੱਧਰ ਪਿੰਡੀ ਆ ਭਾਈ ਵਿਲਸਨ ਭਾਈ
ਨਾ ਕੀ ਦੱਸੇ ਵਿਲਸਨ ਪਿਓ ਦਾ ਨਾਂ ਕੀ ਉਹ
ਪਿਓ ਦਾ ਨਾਂ ਸ਼ੋਸ਼ੀ ਸ਼ੋਸ਼ੀ ਆ ਹਾਂਜੀ
ਹੈ ਸ਼ੋਸ਼ੀ ਤੇ ਗਿੱਦੜ ਪਿੰਡੀ ਕਿੱਥੋਂ ਗਏ ਤੂੰ ਤੇ ਗਿੱਦੜ ਪਿੰਡੀ ਖਾਸ ਕਿੱਥੋਂ ਏ ਨਸ਼ਾ ਕਿਹੜਾ ਕੀਤਾ ਜੀ
ਕਿੱਧਰ ਪਿੰਡੀ ਆ ਭਾਈ ਕਿੱਧਰ ਪਿੰਡੀ ਦਾ ਹੀ ਆ ਭਾਈ ਪਰ ਨਸ਼ਾ ਨਹੀਂ ਭਾਈ ਕੋਈ ਵੀ ਕੀਤਾ
ਤੇ ਚਾਬੀ ਕਿਹਨੇ ਦਿੱਤੀ ਮੋਟਰਸਾਈਕਲ ਦੀ
ਹੂੰ
ਭਾਈ ਚਾਬੀ ਭਾਈ ਮੁੰਡੇ ਨੇ ਭਾਈ ਚਾਬੀ ਦਿੱਤੀ ਮੈਨੂੰ ਕਿ ਮੈਂ ਚੱਕ ਕਹਿੰਦਾ ਉਹ ਇੱਥੇ ਹੀ ਸੀ ਭਾਈ ਮੇਰੇ ਨਾਲ ਹੀ ਸੀਗਾ ਭਾਈ ਮੇਰਾ ਮੋਟਰਸਾਈਕਲ ਖੜੇ ਇਹੀ ਆ ਭਾਈ ਉਹ ਸੌਂ ਲੱਗੇ ਭਾਜੀ ਯਾਰ
ਕਿਹੜੇ ਮੁੰਡੇ ਚਾਬੀ ਤੈਨੂੰ ਦਿੱਤੀ ਏ ਆ ਚਾਬੀ ਤਾਂ ਤੂੰ ਲੱਭ ਲਿਆ ਮੋਟਰਸਾਈਕਲ ਨੂੰ ਓ ਸਾਲਾ ਚਾਬੀ ਤੂੰ ਲੱਭ ਲਿਆ ਮੋਟਰਸਾਈਕਲ ਸਾਲਿਆ ਕੰਜਰ ਦੇ ਮੋਟਰਸਾਈਕਲ ਤੈਨੂੰ ਦੀਦਾ ਨਹੀਂ ਸਾਡੇ ਤੇਰਾ ਮੋਟਰਸਾਈਕਲ ਤੈਨੂੰ ਛਡਾਉਣਾ ਨਹੀਂ ਕਿਸੇ ਨੇ ਬੰਦਾ ਦਾ ਬੰ- ਇੱਕ ਮਿੰਟ 15 ਸਾਲ ਹੋ ਗਏ ਸਾਨੂੰ ਮੋਟਰਸਾਈਕਲ ਸਾਡੇ ਕੋਲ ਇਹ ਤੂੰ ਭੈਣ ਚੋਦਾ ਝੂਠ ਨਾ ਮਾਰ ਨਾ ਮਾਰ ਝੂਠ
ਭਾਈ ਗਲਤੀ ਭਾਈ ਮੇਰੀ ਗੱਲ ਸੁਣ ਲੈ ਭਾਈ ਮੂੰਹ ਦੀ ਵਿੱਚ ਨਿਕਲ ਗਿਆ ਭਾਈ ਨਾ
ਗੱਲ
ਤੂੰ
ਭਾਈ ਨਹੀਂ ਝੂਠ
ਸੁਣ
ਸਾਲਾ ਆਇਆ ਚੋਰੀ ਕਰਨ ਸੀਗਾ
ਬੋਲਦਾ ਬਸ ਚੱਲ ਠੀਕ ਆ ਭਾਈ
ਉਹ ਗੱਲ ਸੁਣ ਹੋਰ ਕਿੱਥੋਂ ਚੱਕਿਆ ਈ ਹੋਰ
ਕੋਈ ਨਹੀਂ ਮਾਰੀ ਨਾ ਨਾ ਤੈਨੂੰ ਛਡਾਉਣਾ ਨਹੀਂ
ਨਹੀਂ ਭਾਈ ਚੱਕਿਆ ਨਹੀਂ ਭਾਈ ਨਹੀਂ ਭਾਈ ਨਹੀਂ
ਵੀ ਕੀ ਚੱਕਿਆ ਚੱਕਿਆ ਤੇ ਜ਼ਰੂਰ ਹੋਵੇਗਾ
ਭੈਣ ਦੀ ਫੁੱਦੀ ਅੱਗੇ ਕਿਸੇ ਨੇ ਦੇ ਦੇ
ਭਾਈ
ਹਾਂ
ਆਪਣੇ ਯਾਰ ਨਹੀਂ ਦੋ ਗਵਾਏ ਆ ਨਾ ਮੇਰੀ ਗੱਲ ਸੁਣ
ਨਹੀਂ ਭਾਈ ਕੁਛ ਨਹੀਂ ਭਾਈ ਅੱਗੇ ਕੁਛ ਨਹੀਂ ਭਾਈ ਅੱਗੇ ਕੁਛ ਨਹੀਂ
ਹਾਂ ਤੂੰ ਤੇ ਇੱਧਰ ਕਿਵੇਂ ਆਇਆ ਹੈ
ਹੈਂ
ਗੁਰੂਆ ਮੋਟਰਸਾਈਕਲ ਲੈ ਚੱਲਿਆ ਈ ਇਹ
ਇੱਧਰ ਕਿਵੇਂ ਆਇਆ ਹੈ ਇੱਧਰ ਕੀ ਲੈਣ ਆਇਆ ਹੈ ਪਏ ਇੱਧਰ ਮਹੂ ਵਾਲਾ ਮਹੂ ਵਾਲਾ ਕੀ ਲੈਣ ਆਇਆ ਹੈ
ਨਹੀਂ ਭਾਈ ਹੈਂ
ਮਹੂ ਲੈਣ ਕੇ ਆਇਆ ਆ ਭੈਣ ਚੋਦ ਲੈ ਚਲੇ ਹੋਰ ਕੀ
ਮਗੂ ਭਾਈ ਮੈਂ ਮੈਂ ਸਬਜ਼ੀ ਲੈਣ ਆਇਆ ਸੀ ਨਾਲੇ ਜਿੱਦਾਂ
ਸਬਜੀ ਮਹੂ ਭੈਣ ਚੋਦ ਤੈਨੂੰ ਪਤਾ ਮੰਡੀ ਏ
ਨਹੀਂ ਕੋ ਖਾਲਾ ਦੂਜੇ ਵੀ ਲਈ ਮੁਰਗੇ ਆ ਭਾਈ ਜਿੱਦਾਂ
ਉਹ ਪ੍ਰਧਾਨ ਝੂਠ ਨਾ ਮਾਰੀ ਆ ਤੂੰ ਆਇਆ ਚੋਰੀ ਕਰਨ ਸੀ
ਇਹਨੂੰ ਥਾਣੇ ਫੜਾ ਦੋ ਤੇ ਥਾਣੇ ਫੜਾ ਦੋ ਥਾਣੇ ਫੜਾ ਦੋ ਇਹਨੂੰ।
ਭਾਈ ਸੌ ਲੱਗੇ ਭਾਜੀ ਯਾਰ ਨਹੀਂ।
ਆ ਜੋ।